ਸੇ ਮੈਂ ਗੁਣ ਨਾਹੀ ਹਉ ਕਿਆ ਕਰੀ, ਸੇ ਮੈਂ ਗੁਣ
ਅਵਰ ਕਾਜ ਤੇਰਾ ਕਿਤੈ ਨ ਕਾਮ। ਸਾਧ ਸੰਗ।
ਰਾਤ ਮੁਰਾਰੀ ਇਕ ਦੇਵੋ ਦੇਵੋ ਦੇਵੋ। ਨਿਤ ਸੁਹਾਗਣ ਸਦਾ ਰਾਤ ਮੁਰਾਰੀ ਇਕ ਦੇਵੋ ਦੇਵੋ ਦੇਵੋ।
ਅਵਰ ਕਾਜ ਤੇਰਾ ਕਿਤੈ ਨ ਕਾਮ। ਸਾਧ ਸੰਗ।
ਨਿਤ ਸੁਹਾਗਣ ਸਦਾ
ਅਵਰ
ਮੈਂ ਕਰਮਹੀਨ ਆਪਣੀ ਕਰ ਲਾਗ, ਤੂੰ ਪਿਰ ਗੁਣਵੰਤਾ।
ਗੁਰੂ ਸਾਹਿਬ ਜੀ ਦੇ ਬਚਨ ਨੇ, ਬਿਰਥੀ ਨਾ ਹੋਵਈ ਜਾਨਕੀ ਅਰਦਾਸਾਂ ਦਾ ਵਿਚਾਰ ਕਰਨਾ ਹੈ।
ਹਉ ਔਗਣਿਆਰਾ, ਤੂੰ ਪਿਰ ਗੁਣਵੰਤਾ,
ਜਿਸ ਥਾਂ ਵਾਹਿਗੁਰੂ ਪਰਮਾਤਮਾ ਆਪਣਾ ਸੇਵਾ ਸੰਗਤ ਦੇ ਵਿੱਚ ਬਖਸ਼ਿਸ਼ ਹੋਈ ਹੈ।
ਹਉ ਔਗਣਿਆਰਾ। ਮੈਂ ਨਿਰਗੁਣ ਬਖਸ਼ ਨਾਨਕ ਵਿਚਾਰਾ, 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 ਤੂੰ ਪਿਰ ਗੁਣਵੰਤਾ,
ਉਹੀ ਸਮਾਂ, ਉਹੀ ਘੜੀ ਸੁਲੱਖਣੀ ਹੈ ਜਿਸ ਥਾਂ ਸਾਡੇ ਗੁਰਦੇਵ ਸਿੰਘ ਘਰ ਦੇ ਵਿੱਚ ਉਸ ਵਾਹਿਗੁਰੂ ਪਰਮਾਤਮਾ ਦੀ ਯਾਦ ਵਸੀ ਹੋਈ ਹੈ। ਆਪਣੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਪਿਆਰ ਵਾਲੇ ਸਰਦਾਰ ਲਾਭ ਸਿੰਘ ਜੀ ਦੇ ਨਾਲ ਪਰਿਵਾਰ ਵਿਛੋੜੇ ਗਏ। ਉਹਨਾਂ ਦੇ ਇਹਨਾਂ ਦਿਨਾਂ ਸੰਸਕਾਰ ਸਾਹਿਬ ਸਿੰਘ ਭਾਈ ਜਗਜੀਤ ਸਿੰਘ, ਉਹਨਾਂ ਦੀਆਂ ਪੁੱਤਰੀਆਂ ਨੇ ਬੀਬੀ ਬਹਿਣ ਕੌਰ, ਉਹਨਾਂ ਨੇ ਸੰਪੂਰਨ ਭਾਵਨਾ ਸੰਤੋਖੀ ਸਰਬੰਸ ਸਾਹਿਬ ਸ਼੍ਰੀ ਕਰਨੀ ਵਾਸਤੇ
ਹਉ ਔਗਣਿਆਰਾ, ਤੂੰ ਪਿਰ ਗੁਣਵੰਤਾ, ਹਉ ਔਗਣਿਆਰਾ,
ਔਰ ਗੁਰੂ ਕੇ ਭਾਣੇ ਨੂੰ ਮਿੱਠਾ ਕਰਦਿਆਂ ਜਾਂਦਿਆਂ ਮਨ ਦਾ ਧਿਆਨ ਜੋ ਜੋ ਸਤਿਗੁਰੂ ਨੇ ਮਨ ਦਾ ਧਿਆਨ
ਹਉ ਔਗਣਿਆਰਾ, ਹਉ ਔਗਣਿਆਰਾ।
ਉਸ ਮਰਿਆਦਾ ਨੂੰ ਬਹਾਲ ਰੱਖਦਿਆਂ ਹੋਇਆਂ ਮਹਾਰਾਜ ਸਾਹਿਬ ਜੀ ਚਰਨਾਂ ਦਾ ਉਹ ਦਾਸ ਕਰ ਗਿਆ। ਅਰਦਾਸ ਗੁਰਬਾਣੀ ਦੇ ਜਾਪ ਦਾ ਆਰੰਭ ਔਰ ਭੋਗ ਪਾਏ ਗਏ। ਉਪਰੰਤ ਅੰਤੇ ਸਤਿਗੁਰੂ ਬੋਲਿਆ, ਕਰ ਇੱਛੈ ਕੀਰਤਨ ਕਲਿਆਣੋ ਨਿਰਬਾਣ ਜੀਉ। ਜਿਨ ਥਾਂ ਦਾ ਉਚਾਰਨ ਅਰਦਾਸ ਬੇਨਤੀ ਬਖਸ਼ਿਸ਼ ਕੀਤੀ ਹੈ।
ਰਾਮ ਰਾਮ ਬੋਲ ਰਾਮ
ਮਹਾਰਾਜ ਸਾਹਿਬ ਜੀ ਦੇ ਬਚਨ ਨੇ, ਬਿਰਥੀ ਕਨੇ ਨਾ ਹੋਵਈ ਜਾਨਕੀ ਅਰਦਾਸ।
ਰਾਮ ਰਾਮ ਬੋਲ ਰਾਮ ਰਾਮ।
ਜਦੋਂ ਅਸੀਂ ਇੱਕ ਵਾਰ ਇੱਕ ਚਿੱਤ ਹੋ ਕਰਕੇ ਕਿਸੇ ਵੀ ਕਾਰਜ ਵਾਸਤੇ ਅਰਦਾਸ ਬੇਨਤੀ ਕਰਦੇ ਹਾਂ ਤਾਂ ਮਹਾਰਾਜ ਸਾਹਿਬ ਉਹ ਸਭ ਆਪਣਾ ਹੁਕਮ ਕਰਦੇ ਔਰ ਅਰਦਾਸਾਂ ਬੇਨਤੀਆਂ ਆਪਣੇ ਦਰ ਤੇ ਪ੍ਰਵਾਨ ਕਰਦੇ ਨੇ।
ਤਿਆਗੋ ਮਨ ਕੇ ਸਗਲ ਕਾਮ, ਤਿਆਗੋ ਮਨ ਕੇ ਸਗਲ ਕਾਮ।
ਸਾਡੀਆਂ ਦੁਨਿਆਵੀ ਅਰਦਾਸਾਂ ਅਸੀਂ ਬਹੁਤ ਕਰਦੇ ਹਾਂ, ਅਨੇਕਾਂ ਚੀਜ਼ਾਂ ਜਿਹੜੀਆਂ ਸਾਨੂੰ ਲੋੜੀਂਦੀਆਂ ਹੁੰਦੀਆਂ ਨੇ ਮੰਗਦੇ ਹਾਂ, ਕਈ ਵਾਰ ਲੋੜ ਪੂਰੀ ਹੋ ਜਾਂਦੀ ਹੈ ਔਰ ਵਾਹਿਗੁਰੂ ਪਰਮਾਤਮਾ ਬਖਸ਼ਿਸ਼ਾਂ ਕਰ ਦਿੰਦਾ ਹੈ। ਉਹ ਜਿਨ੍ਹਾਂ ਗਰੀਬਾਂ ਦੇ ਵਾਹਿਗੁਰੂ ਅਰਦਾਸਾਂ ਸੁਣਨ ਵਾਲਾ ਨਾਨਕ ਸਾਹਿਬ ਜੀ, ਜਿਹੜੇ ਦੁੱਖ ਦਰਦ ਕਰਦੇ ਉਹਨਾਂ ਨੂੰ ਵੀ ਦੁੱਖ ਦਰਦ ਕਰਦਾ ਹੈ, ਕਰਦਾ ਹੈ।
ਰਾਮ ਰਾਮ ਬੋਲ ਰਾਮ ਰਾਮ, ਰਾਮ ਰਾਮ ਬੋਲ ਰਾਮ ਰਾਮ। ਤਿਆਗੋ ਮਨ ਕੇ ਸਗਲ ਕਾਮ, ਤਿਆਗੋ ਮਨ ਕੇ ਸਗਲ ਕਾਮ, ਤਿਆਗੋ
ਔਰ ਜਿਹੜੇ ਗੁਰੂ ਪਾਤਸ਼ਾਹ ਨੇ ਪਿਆਰ ਵਾਲੇ ਮਹਾਂਪੁਰਖ ਨੇ, ਉਹਨਾਂ ਦੀਆਂ ਅਰਦਾਸਾਂ ਕਰਦਾ ਹੈ। ਫਿਰ ਹਮੇਸ਼ਾ ਹੀ ਅਰਦਾਸ ਬੇਨਤੀ
ਸਗਲ ਕਾਮ, ਤਿਆਗੋ ਮਨ ਕੇ ਸਗਲ ਕਾਮ।
ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਇ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਇ। ਜਿਸ ਸਿਮਰਤ ਨਿਰਮਲ ਹੈ ਸੋਇ। ਰਾਮ ਰਾਮ ਬੋਲ ਰਾਮ ਰਾਮ, ਰਾਮ ਰਾਮ ਬੋਲ ਰਾਮ ਰਾਮ। ਤਿਆਗੋ ਮਨ ਕੇ ਸਗਲ ਕਾਮ, ਤਿਆਗੋ ਮਨ ਕੇ ਸਗਲ ਕਾਮ, ਤਿਆਗੋ ਮਨ ਕੇ ਸਗਲ ਕਾਮ, ਤਿਆਗੋ ਮਨ ਕੇ ਸਗਲ ਕਾਮ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਹੈ, ਜਿਸ ਕੀ ਸੇਵਾ ਸਭ ਕਿਛ ਲਹੈ। ਰਾਮ ਰਾਮ ਬੋਲ ਰਾਮ ਰਾਮ, ਰਾਮ ਰਾਮ ਬੋਲ ਰਾਮ ਰਾਮ। ਤਿਆਗੋ ਮਨ ਕੇ ਸਗਲ ਕਾਮ, ਤਿਆਗੋ ਮਨ ਕੇ ਸਗਲ ਕਾਮ, ਤਿਆਗੋ ਮਨ ਕੇ ਸਗਲ ਕਾਮ, ਤਿਆਗੋ ਮਨ ਕੇ ਸਗਲ ਕਾਮ।
ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਸਿਮਰਤ ਪਤਿਤ ਪੁਨੀਤ ਹੋਏ, ਅੰਤ ਕਾਲ। ਤੁਧ ਜਿਤ ਬਉ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਸ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਜੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ, ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਕਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਜੂਰ। ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖ ਕੋਇ ਨ ਜਾਣੈ ਤੁਮਰਾ। ਸਗਲ ਸਮਗਰੀ ਤੁਮਰਾ ਸੂਤਰ। ਤੁਮਰੀ ਗਤ ਮਿਤ ਤੁਮ ਹੀ ਜਾਣੋ। ਤੁਧ ਆਗੇ ਅਰਦਾਸ ਹਮਾਰੀ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣ। ਬੋਲਣਾ ਜੀ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਕੀ ਸਹਾਇ, ਵਾਰ ਸ੍ਰੀ ਭਗਉਤੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਗੁਰੂ ਨਾਨਕ ਲੈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਤਬ ਸਹਾਇ ਹੋਣਾ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ।
ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਕਿਆ ਤੂੰ ਸੋਇਆ ਜਾਗੇ ਅੰਨਾ, ਤੂੰ ਜੀਵਨ ਜੱਗ ਸੱਚ ਕਰ ਜਾਣਾ। ਅਸੀਂ ਇਹ ਜਿਹੜਾ ਜੀਵਨ ਹੈ ਸਾਨੂੰ ਪਰਮਾਤਮਾ ਨੇ ਦਿੱਤਾ ਹੈ, ਬਖਸ਼ਿਸ਼ ਕੀਤੀ ਹੈ ਸਾਡੇ ਤੇ। ਅਸੀਂ ਇੱਥੇ ਆ ਕੇ ਮਾਇਆ ਦੇ ਜੰਜਾਲਾਂ ਵਿੱਚ ਫਸ ਕੇ ਇਹਨੂੰ ਸੱਚ ਮੰਨੀ ਬੈਠੇ ਹਾਂ ਵੀ ਮਰਨਾ ਨਹੀਂ, ਮਰਨਾ ਸਾਡੇ ਯਾਦ ਨਹੀਂ, ਜੋ ਕਿ ਇੱਕ ਸੱਚ ਹੈ। ਜਿਸ ਦੇ ਹੁਕਮ ਅਨੁਸਾਰ ਇਸ ਸੰਸਾਰ ਦੀ ਯਾਤਰਾ ਕਰਦੇ ਹੋਏ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਪੂਰਾ ਕਰਦੇ ਹੋਏ ਨਾਮਧਾਰੀ ਸਰਦਾਰ ਲਾਭ ਸਿੰਘ ਜੀ ਕਈ ਰੋਜ਼ ਹੋ ਗਏ ਇਸ ਸੰਸਾਰ ਤੋਂ ਚਲੇ ਗਏ, ਸਾਨੂੰ ਸਦਾ ਲਈ ਵਿਛੋੜਾ ਦੇ ਗਏ ਹਨ। ਸੋ ਬੜੇ ਕਰਮਾਂ ਵਾਲੇ ਸਨ ਜਿਨ੍ਹਾਂ ਦੀ ਵਿਦਾਇਗੀ ਤੋਂ ਬਾਅਦ ਇੰਨੀ ਗੁਰਬਾਣੀ ਪੜ੍ਹੀ ਗਈ ਹੋਵੇ, ਇੰਨੀਆਂ ਸੰਗਤਾਂ ਕੀਤੀਆਂ ਗਈਆਂ ਹੋਣ, ਕਿਸੇ ਭਾਗਾਂ ਵਾਲੇ ਸੱਜਣ ਦੇ ਹੀ ਮਰਨ ਤੋਂ ਬਾਅਦ ਕੀਤੀਆਂ ਜਾਂਦੀਆਂ ਰਸਮਾਂ। ਕਿਉਂਕਿ ਜਿਸ ਦਿਨ ਉਹ ਅਕਾਲ ਚਲਾਣਾ ਕਰ ਗਏ ਸਨ, 5 ਵਜੇ ਮੈਂ ਇੱਥੋਂ ਦੀ ਲੰਘਿਆ ਸੀ ਸਾਈਕਲ ਲੈ ਕੇ, ਇਹਨਾਂ ਦੇ ਘਰ ਕੀਰਤਨ ਹੋ ਰਿਹਾ ਸੀ, ਪਰ ਮੈਨੂੰ ਪਤਾ ਨਹੀਂ ਸੀ ਵੀ ਇਹ ਭਾਣਾ ਵਰਤ ਗਿਆ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਉਸ ਦਿਨ ਕੀਰਤਨ ਕੀਤਾ, ਆਸਾ ਜੀ ਦੀ ਵਾਰ ਪੜ੍ਹੀ ਸਾਰੇ ਪਰਿਵਾਰ ਨੇ ਰਲ ਕੇ। ਪਰਸੋਂ ਰੈਣ ਸਬਾਈ ਕੀਰਤਨ ਕੀਤਾ ਗਿਆ, ਦੋ ਦਿਨੇ ਤੋਂ ਸੰਗਤ ਆਈ, ਜਿਨ੍ਹਾਂ ਨੇ ਬੜਾ ਰਸ ਭਿੰਨਾ ਕੀਰਤਨ ਕੀਤਾ। ਆਨੰਦ ਆ ਗਿਆ ਕੀਰਤਨ ਸੁਣ ਕੇ, ਸੰਗਤ ਕਾਫੀ ਇਕੱਠੀ ਹੋਈ।
ਲਿਓ, ਪਰਿਵਾਰ ਸਾਰਾ ਬੈਠੇ ਹੈ।
ਅੱਜ ਅੰਤਿਮ ਅਰਦਾਸ ਸਮੇਂ
ਸੋ ਅੰਤ ਦੇ ਵਿੱਚ
ਤਖਤ ਦਮਾਦਮ ਤੋਂ ਦਮਦਮਾ ਸਾਹਿਬ ਤੋਂ
ਕਿਸੇ ਨੇ ਦੋ ਲਾਈਨਾਂ ਬੜੀਆਂ ਸੋਹਣੀਆਂ ਲਿਖੀਆਂ। ਕਹਿੰਦੇ ਹਨੇਰੀ ਆਉਂਦੀ ਹੈ, ਆ ਕੇ ਤੂਫਾਨ ਵੀ ਚਲੇ ਜਾਂਦੇ।
ਕੀਰਤਨੀ ਜਥਾ ਪਹੁੰਚੇ, ਇਹਨਾਂ ਨੇ ਬੜਾ ਰਸ ਭਿੰਨਾ ਕੀਰਤਨ ਕੀਤਾ ਹੈ।
ਹਨੇਰੀ ਆਉਂਦੀ ਹੈ, ਆ ਕੇ ਤੂਫਾਨ ਵੀ ਚਲੇ ਜਾਂਦੇ, ਬਸ ਯਾਦਾਂ ਹੀ ਰਹਿ ਜਾਂਦੀਆਂ, ਆ ਕੇ ਵਿਸਾਖੀ ਜਿਹੜੀ ਹੈ ਕਿਹਾ ਜਾਂਦਾ ਹੈ।
ਸੋ ਬਹੁਤ ਹੀ ਆਨੰਦ ਆਇਆ। ਭਾਈ ਲਾਭ ਸਿੰਘ ਦੀ ਉਮਰ ਸੀ ਜੋ ਉਹ ਤਕਰੀਬਨ 80 ਸਾਲ ਸੀ।
ਸਾਰੇ ਚਾਹ ਪਾਣੀ ਲੰਗਰ ਪ੍ਰਸ਼ਾਦਾ ਛਕ ਕੇ ਜਾਣਾ। ਡਿੱਗੀ ਹੋਈ ਲੈ ਜਾਓ ਆ ਕੇ।
ਉਹਨਾਂ ਦੇ ਦੋ ਬੇਟੇ ਹਨ, ਭਾਈ ਗੁਰਜੰਟ ਸਿੰਘ ਜੀ, ਜਿਹਨੂੰ ਅਸੀਂ ਪਿਆਰ ਦੇ ਨਾਲ ਰੱਬ ਕਹਿ ਦਿੰਦੇ ਹਾਂ, ਰੱਬ ਜੀ, ਤੇ ਗੁਰਸੇਵਕ ਸਿੰਘ ਜੀ। ਦੋ ਲੜਕੀਆਂ ਹਨ, ਵੀਰਪਾਲ ਕੌਰ ਅਤੇ ਛੋਟੀ ਬੇਅੰਤ ਕੌਰ। ਸੋ ਇਹਨਾਂ ਨੇ ਆਪਣੇ ਪਰਿਵਾਰ ਨੂੰ, ਆਪਣੀ ਲੜਕੀਆਂ ਨੂੰ ਯੋਗ ਥਾਂ ਦੇਖ ਕੇ, ਵਧੀਆ ਘਰ ਵੇਖ ਕੇ ਰਿਸ਼ਤੇ ਕੀਤੇ ਤੇ।